Pakistan Bharat ਦੇ ਨਾਲ ਫੇਰ ਤੋਂ ਪੰਗੇ ਲੈ ਰਿਹਾ। ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਪਰਮਾਣੂ ਹਮਲੇ ਤੋਂ ਬਾਅਦ ਜੋ ਧਮਕੀ ਦਿੱਤੀ ਸੀ ਕਿ ਪਰਮਾਣੂ ਹਮਲਾ ਅਸੀਂ ਕਰਾਂਗੇ, ਉਸ ਤੋਂ ਬਾਅਦ ਫੇਰ ਤੋਂ ਇੱਕ ਅਜਿਹਾ ਐਕਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਦੇ ਵੱਲੋਂ ਵੀ ਵੱਡਾ ਐਕਸ਼ਨ ਪਾਕਿਸਤਾਨ ਦੇ ਖਿਲਾਫ ਕਰ ਦਿੱਤਾ ਗਿਆ। ਦਰਅਸਲ ਪਾਕਿਸਤਾਨ ਦੇ ਵਿੱਚ ਇੰਡੀਅਨ ਹਾਈ ਕਮਿਸ਼ਨ ਨੂੰ ਪਾਕਿਸਤਾਨ ਦੇ ਵੱਲੋਂ ਵਾਟਰ ਦੀ, ਪਾਣੀ ਦੀ ਸਪਲਾਈ ਜਿਹੜੀ ਹੈਗੀ ਬੰਦ ਕਰ ਦਿੱਤੀ ਗਈ ਹੈ, ਗੈਸ ਸਿਲੰਡਰ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਇੱਥੋਂ ਤੱਕ ਕਿ ਨਿਊਜ਼ਪੇਪਰ ਵੀ ਜੋ ਹੈ ਉੱਥੇ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ। ਜੋ ਵੀ ਸਪਲਾਇਰ ਨੇ, ਉਹਨਾਂ ਨੂੰ ਪਾਕਿਸਤਾਨ ਦੇ ਵੱਲੋਂ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਇੰਡੀਅਨ ਹਾਈ ਕਮਿਸ਼ਨ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਮਿਨਰਲ ਵਾਟਰ ਦੀ ਜੋ ਬੋਟਲ ਹੈਗੀ ਉਹ ਨਹੀਂ ਪਹੁੰਚਣੀ ਚਾਹੀਦੀ, ਨਾ ਨਿਊਜ਼ਪੇਪਰ ਤੇ ਨਾ ਹੀ ਗੈਸ ਸਿਲੰਡਰ। ਇਸੇ ਦੇ ਨਾਲ ਭਾਰਤ ਦੇ ਵੱਲੋਂ ਵੀ ਐਕਸ਼ਨ ਕੀਤਾ ਗਿਆ ਹੈਗਾ। ਭਾਰਤ ਦੇ ਵੱਲੋਂ ਜੋ ਦਿੱਲੀ ਦੇ ਵਿੱਚ ਪਾਕਿਸਤਾਨੀ ਹਾਈ ਕਮਿਸ਼ਨ ਸਥਿਤ ਹੈ, ਉਹਨਾਂ ਨੂੰ ਅਖਬਾਰ ਦੀ ਸਪਲਾਈ ਬੰਦ ਕਰ ਦਿੱਤੀ ਗਈ ਹੈ। ਹਾਲਾਂਕਿ ਬੀਤੇ ਦਿਨ ਦੀ ਜੇਕਰ ਗੱਲ ਕਰ ਲਈਏ ਤਾਂ ਪਾਕਿਸਤਾਨੀ ਆਰਮੀ ਚੀਫ ਦੇ ਵੱਲੋਂ ਧਮਕੀ ਜਿਹੜੀ ਹੈਗੀ, ਥ੍ਰੈਟ ਜਿਹੜੀ ਹੈਗੀ ਆ, ਉਹ ਦਿੱਤੀ ਗਈ ਸੀ ਭਾਰਤ ਨੂੰ ਪਰਮਾਣੂ ਹਮਲੇ ਦੀ। ਹਾਲਾਂਕਿ ਇਸ ਉੱਤੇ ਵੀ ਭਾਰਤ ਦੇ ਵੱਲੋਂ ਜਵਾਬ ਮੋੜਵਾਂ ਦਿੱਤਾ ਗਿਆ ਕਿ ਪਰਮਾਣੂ ਦੀ ਧਮਕੀ ਦੇਣਾ ਪਾਕਿਸਤਾਨ ਦੀ ਪੁਰਾਣੀ ਆਦਤ ਹੈਗੀ, ਅਸੀਂ ਉਹਨਾਂ ਤੋਂ ਡਰਨ ਵਾਲੇ ਹੈਗੇ ਨਹੀਂ, ਕਿਉਂਕਿ ਸਾਨੂੰ ਪਤਾ ਹੈ ਕਿ ਅਸੀਂ ਆਪਣੇ ਦੇਸ਼ ਦੀ ਰੱਖਿਆ ਕਿਵੇਂ ਕਰਨੀ ਹੈਗੀ। ਤਾਂ ਤੁਹਾਨੂੰ ਦੱਸ ਦਈਏ, ਪਾਕਿਸਤਾਨੀ ਆਰਮੀ ਚੀਫ ਜੋ ਅਸਮ ਮੁਨੀਰ ਨੇ, ਉਹਨਾਂ ਦੇ ਵੱਲੋਂ ਸਟੇਟਮੈਂਟ ਇਹ ਦਿੱਤੀ ਗਈ ਸੀ ਕਿ ਜੇਕਰ ਜੋ ਭਾਰਤ ਹੈ ਉਹਨਾਂ ਦੇ ਵੱਲੋਂ ਡੈਮ ਬਣਾਇਆ ਗਿਆ ਤੇ ਫਿਰ ਅਸੀਂ 10 ਮਿਜ਼ਾਈਲ ਦੇ ਨਾਲ ਉਸ ਨੂੰ ਤਬਾਹ ਕਰ ਦੇਵਾਂਗੇ, ਤੇ ਜੇਕਰ ਪਾਕਿਸਤਾਨ ਡੁੱਬਦਾ ਹੈਗਾ ਤਾਂ ਫਿਰ ਅਸੀਂ ਆਪਣੇ ਨਾਲ ਅੱਧੀ ਦੁਨੀਆ ਲੈ ਕੇ ਡੁੱਬਾਂਗੇ। ਹਾਲਾਂਕਿ ਭਾਰਤ ਨੂੰ ਸਿੱਧੀ ਸਿੱਧੀ ਜੋ ਹੈਗੀ ਥ੍ਰੈਟ ਉਸ ਦੇ ਵੱਲੋਂ, ਧਮਕੀ ਜਿਹੜੀ ਹੈਗੀ ਉਸ ਦੇ ਵੱਲੋਂ ਦਿੱਤੀ ਗਈ ਸੀ, ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਵੀ ਐਕਸ਼ਨ ਜਿਹੜਾ ਲਿਆ ਗਿਆ ਹੈਗਾ। ਹਾਲਾਂਕਿ ਜੇਕਰ ਦੇਖਿਆ ਜਾਵੇ ਤਾਂ ਆਪਰੇਸ਼ਨ ਸਿੰਦੂਰ ਜਿਹੜਾ ਹੋਇਆ ਸੀਗਾ, ਉਸ ਤੋਂ ਬਾਅਦ ਲਗਾਤਾਰ ਹੀ ਪਾਕਿਸਤਾਨ ਬੌਖਲਾਇਆ ਹੋਇਆ ਨਜ਼ਰ ਆ ਰਿਹਾ। ਉਸ ਤੋਂ ਬਾਅਦ ਲਗਾਤਾਰ ਹੀ ਜੋ ਅਜਿਹੀਆਂ ਤੁੱਛ ਹਰਕਤਾਂ ਨੇ ਉਹ ਉਸ ਦੇ ਵੱਲੋਂ, ਪਾਕਿਸਤਾਨ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਤਾਂ ਇੰਡੀਆ ਟੁਡੇ ਦੀ ਰਿਪੋਰਟ ਦੇ ਮੁਤਾਬਕ ਇਸਲਾਮਾਬਾਦ ਨੇ ਮਿਨਰਲ ਵਾਟਰ ਅਤੇ ਅਖਬਾਰ ਦੀ ਸਪਲਾਈ ਬੰਦ ਕਰ ਦਿੱਤੀ ਹੈ। ਪਾਕਿਸਤਾਨ ਨੇ ਇਹ ਫੈਸਲਾ ਭਾਰਤ ਦੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਬਦਲੇ ਦੀ ਕਾਰਵਾਈ ਵਜੋਂ ਲਿਆ। ਰਿਪੋਰਟ ਦੇ ਮੁਤਾਬਕ ਇਹ ਕਦਮ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਯੋਜਨਾ ਦਾ ਹਿੱਸਾ ਹੈ। ਇਸ ਦੇ ਤਹਿਤ ਪਾਕਿਸਤਾਨ ਬਦਲਾ ਲੈਣ ਦੀਆਂ ਛੋਟੀਆਂ ਕਾਰਵਾਈਆਂ ਕਰ ਰਿਹਾ। ਜਵਾਬੀ ਕਾਰਵਾਈ ਵਜੋਂ ਭਾਰਤ ਨੇ ਦਿੱਲੀ ਦੇ ਵਿੱਚ ਜੋ ਨਿਊਜ਼ਪੇਪਰ ਦੀ ਸਪਲਾਈ ਹੈਗੀ ਆ ਉਹ ਬੰਦ ਕਰ ਦਿੱਤੀ। ਹਾਲਾਂਕਿ 2019 ਦੇ ਵਿੱਚ ਵੀ ਪੁਲਵਾਮਾ ਹਮਲੇ ਦੇ ਜਵਾਬ ਦੇ ਵਿੱਚ ਭਾਰਤ ਦੇ ਹਵਾਈ ਹਮਲੇ ਤੋਂ ਬਾਅਦ ਪਾਕਿਸਤਾਨੀ ਅਧਿਕਾਰੀਆਂ ਦੁਆਰਾ ਭਾਰਤੀ ਡਿਪਲੋਮੈਟਾਂ ਨੂੰ ਵੀ ਇਸੇ ਤਰ੍ਹਾਂ ਦੇ ਨਾਲ ਪਰੇਸ਼ਾਨ ਕੀਤਾ ਗਿਆ ਸੀ। ਉਸ ਸਮੇਂ ਭਾਰਤੀ high commission Ajay Bisaria, deputy high commissioner JP Singh ਅਤੇ ਜਲ ਸੈਨਾ ਸਲਾਹਕਾਰ ਸਣੇ ਹੋਰ ਸੀਨੀਅਰ ਅਧਿਕਾਰੀਆਂ ਨੂੰ ਅਜਿਹੇ ਵਿਵਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਹਨਾਂ ਘਟਨਾਵਾਂ ਦੇ ਵਿੱਚ ਲਗਾਤਾਰ ਫਾਲੋ ਕਰਨਾ, ਸੁਰੱਖਿਆ ਕਰਮਚਾਰੀਆਂ ਦੁਆਰਾ ਪੁੱਛਗਿੱਛ ਕਰਨਾ ਅਤੇ ਜਾਲੀ ਫੋਨ ਕਾਲਾਂ ਕਰਨਾ ਜੋ ਹੈਗਾ ਉਸ ਦੇ ਵਿੱਚ ਸ਼ਾਮਲ ਸੀ। ਇੰਡੀਅਨ ਐਕਸਪ੍ਰੈਸ ਦੇ ਮੁਤਾਬਕ ਇਸਲਾਮਾਬਾਦ ਦੇ ਵਿੱਚ ਭਾਰਤੀ ਡਿਪਲੋਮੈਟਾਂ ਨੂੰ ਪਰੇਸ਼ਾਨ ਕਰਨ ਦੀਆਂ 19 ਘਟਨਾਵਾਂ ਹੁਣ ਤੱਕ ਵਾਪਰ ਚੁੱਕੀਆਂ ਨੇ। ਹਾਲਾਂਕਿ ਬੀਤੇ ਦਿਨੀ ਜਦੋਂ ਆਰਮੀ ਚੀਫ ਦੇ ਵੱਲੋਂ ਧਮਕੀ ਦਿੱਤੀ ਗਈ ਸੀ ਪਰਮਾਣੂ ਹਮਲੇ ਦੀ, ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਵੀ ਵੱਡਾ ਜਵਾਬ ਜਿਹੜਾ ਹੈਗਾ ਦਿੱਤਾ ਗਿਆ ਕਿ ਅਸੀਂ ਡਰਨ ਵਾਲੇ ਨਹੀਂ ਹੈਗੇ। ਤੇ ਹੁਣ ਫੇਰ ਤੋਂ ਪਾਕਿਸਤਾਨ ਦੇ ਵੱਲੋਂ ਸਪਲਾਈ ਜਿਹੜੀ ਹੈਗੀ ਆ ਇੰਡੀਅਨ ਹਾਈ ਕਮਿਸ਼ਨ ਨੂੰ ਬੰਦ ਕਰ ਦਿੱਤੀ ਗਈ ਹੈ। ਹੁਣ ਪੂਰੇ ਮਾਮਲੇ ਦੇ ਵਿੱਚ ਦੇਖਣਾ ਹੋਵੇਗਾ ਭਾਰਤ ਦੇ ਵੱਲੋਂ ਅਗਲਾ ਕੀ ਕੁਝ ਐਕਸ਼ਨ ਦੇਖਣ ਨੂੰ ਮਿਲਦਾ ਹੈਗਾ ਜਾਂ ਫਿਰ ਪਾਕਿਸਤਾਨ ਦੇ ਵੱਲੋਂ ਹੋਰ ਕੀ ਕੁਝ ਹਰਕਤਾਂ ਜੋ ਹੈਗੀਆਂ ਉਹ ਕੀਤੀਆਂ ਜਾਂਦੀਆਂ ਨੇ।